ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3 ਤੋਂ 4 ਦਿਨਾਂ ਤੱਕ ਜਿਹੜੀ ਹੈ ਲਗਾਤਾਰ ਬਰਸਾਤ ਹੋ ਰਹੀ ਹੈ, ਪੰਜਾਬ ਦੇ ਕਈ ਇਲਾਕੇ ਬਰਸਾਤ ਦੇ ਨਾਲ ਜਿਹੜੇ ਆ ਕਾਫੀ ਭਰ ਚੁੱਕੇ ਨੇ, ਕਈ ਜਿਹੜੇ ਆ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਜਿਸ ਦੇ ਨਾਲ ਜਿਹੜੇ ਆ ਰਾਵੀ ਦਰਿਆ ਦੀ ਗੱਲ ਕੀਤੀ ਜਾਵੇ, ਬਿਆਸ ਦਰਿਆ ਦੀ ਗੱਲ ਕੀਤੀ ਜਾਵੇ, ਤਾਂ ਮਾਧੋਪੁਰ ਦੇ ਵਿੱਚ ਜਿਹੜਾ ਇੱਕ ਦਰਿਆ ਆ ਉਸ ਦੀ ਗੱਲ ਕੀਤੀ ਜਾਵੇ ਤਾਂ ਉਹ ਸਾਰੇ ਦਰਿਆ ਜਿਹੜੇ ਆ ਉਫਾਨ ਤੇ ਨਜ਼ਰ ਆਉਂਦੇ ਨੇ, ਜਿਸ ਦੇ ਨਾਲ ਦੱਸਿਆ ਜਾ ਰਿਹਾ ਕਿ ਕੱਲ ਜਿਹੜੇ ਆ 4 ਫਲੱਡ ਗੇਟ ਜਿਹੜੇ ਆ ਮਾਧੋਪੁਰ ਦੇ ਟੁੱਟ ਗਏ ਸੀਗੇ, ਜਿਸ ਦੇ ਨਾਲ ਤਬਾਹੀ ਦੇ ਜਿਹੜੀ ਆ ਮੰਜ਼ਰ ਦੇਖਣ ਨੂੰ ਮਿਲਿਆ ਸੀਗਾ, ਕਿਉਂਕਿ ਉਹ ਜਿਸ ਤਰੀਕੇ ਨਾਲ ਹਰ ਰੋਜ਼ ਬਰਸਾਤ ਹੋ ਰਹੀ ਸੀਗੀ, ਲਗਾਤਾਰ ਦਿਨ ਰਾਤ ਬਰਸਾਤ ਹੋ ਰਹੀ ਸੀਗੀ, ਤਾਂ ਉਸ ਦੇ ਨਾਲ ਜਿਹੜੇ ਆ ਪੱਕੇ ਘਰ ਕਹਿ ਸਕਦੇ ਆ ਲੋਕਾਂ ਜਿਹੜੇ ਪੱਕੇ ਘਰ ਉਹਨਾਂ ਚੋਂ ਜਿਹੜੀ ਆ ਪਾਣੀ ਟਿਪ ਟਿਪ ਚੋਂਦਾ ਨਜ਼ਰ ਆ ਰਿਹਾ ਸੀਗਾ। ਤਾਂ ਕੱਚੇ ਘਰ ਦੀ ਗੱਲ ਹੀ ਛੱਡ ਦੋ, ਕੱਚੇ ਘਰ ਤਾਂ ਕਈ ਜਿਹੜੇ ਆ ਢਹਿ ਢੇਰੀ ਹੋ ਗਏ ਨੇ, ਕੱਚੇ ਘਰ ਦੀਆਂ ਇਮਾਰਤਾਂ ਜਿਹੜੀਆਂ ਡਿੱਗ ਚੁੱਕੀਆਂ ਸੀਗੀਆਂ, ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਉਹ ਲੋਕ ਸਿਰਫ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨਜ਼ਰ ਆਏ ਸੀਗੇ, ਹੇ ਪ੍ਰਮਾਤਮਾ ਤੂੰ ਐਡਾ ਕਹਿਰ ਨਾ ਕਰ, ਜਿਹੜੀ ਇਹ ਬਰਸਾਤ ਆ ਜਲਦੀ ਬੰਦ ਕਰ ਦੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਆ ਵੱਡੀ ਤਬਾਹੀ ਹੋ ਸਕਦੀ ਆ, ਕਈ ਘਰ ਹੋਰ ਜਿਹੜੇ ਕੱਚੇ ਨੇ ਉਹ ਵੀ ਡਿੱਗ ਸਕਦੇ ਨੇ। ਜਿਸ ਤੋਂ ਬਾਅਦ ਜਿਹੜੇ ਆ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਕਈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰੁਕ ਰੁਕ ਕੇ ਜਿਹੜੀ ਆ ਬਰਸਾਤ ਹੁੰਦੀ ਨਜ਼ਰ ਆਈ ਸੀਗੀ। ਤਾਂ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੱਕ ਜਿਹੜਾ ਆ ਫਿਲਹਾਲ ਤੁਸੀਂ ਮੌਸਮ ਦੇਖ ਸਕਦੇ ਹੋ ਕਿਸ ਤਰੀਕੇ ਦਾ ਮੌਸਮ ਆ, ਮੌਸਮ ਸਾਫ਼ ਹੁੰਦਾ ਨਜ਼ਰ ਆ ਰਿਹਾ। ਲੋਕਾਂ ਨੂੰ ਜਿਹੜੀ ਆ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਉਹਨਾਂ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਜਿਨ੍ਹਾਂ ਦੇ ਘਰ ਜਿਹੜੇ ਆ ਕਾਫੀ ਬਰਸਾਤ ਦੇ ਨਾਲ ਪਾਣੀ ਭਰ ਗਿਆ ਸੀਗਾ, ਤਾਂ ਲੋਕ ਜਿਹੜੇ ਆ ਰਾਤ ਨੂੰ ਸੌਣ ਲੱਗਾ ਡਰਦੇ ਸੀਗੇ ਕਿਤੇ ਇਹ ਇਮਾਰਤ ਸਾਡੇ ਉੱਤੇ ਨਾ ਡਿੱਗ ਜਾਵੇ। ਤਾਂ ਇਸ ਨੂੰ ਦੇਖਦੇ ਹੋਇਆ ਹੁਣ ਲੋਕਾਂ ਨੂੰ ਜਿਹੜੀ ਆ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਤਾਂ ਫਿਲਹਾਲ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਆ 1 ਸਤੰਬਰ ਤੱਕ ਜਿਹੜੀ ਹੈ ਬਾਰਿਸ਼ ਪੈਣ ਦੀ ਜਿਹੜੀ ਹੈ ਸੰਭਾਵਨਾ ਦੱਸੀ ਜਾ ਰਹੀ ਹੈ। ਆਉਣ ਵਾਲੇ 1 ਸਤੰਬਰ ਤੱਕ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਕਈ ਇਲਾਕਿਆਂ 'ਚ, ਕੁਝ ਇਲਾਕਿਆਂ 'ਚ ਜਿਹੜੀ ਹੈ ਲਗਾਤਾਰ ਬਰਸਾਤ ਹੋਵੇਗੀ, ਤਾਂ ਕੁਝ ਇਲਾਕੇ ਦੇ ਵਿੱਚ ਜਿਹੜੀ ਆ ਰੁਕ ਰੁਕ ਕੇ ਬਰਸਾਤ ਹੋਵੇਗੀ। ਤਾਂ ਜਿਸ ਦੇ ਨਾਲ ਲੋਕ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੋ ਰਹੀ ਸੀਗੀ ਤਾਂ ਲੋਕਾਂ ਦੇ ਕਈ ਸਾਹ ਸੁੱਕਦੇ ਨਜ਼ਰ ਆਏ ਸੀਗੇ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਘਰ ਢਹਿ ਢੇਰੀ ਹੋ ਗਏ ਸੀਗੇ, ਕਿਉਂਕਿ ਕੱਚੇ ਘਰ ਸੀਗੇ, ਬਾਲਿਆਂ ਵਾਲੀ ਛੱਤਾਂ ਨੇ। ਅਕਸਰ ਹੀ ਇੱਕ ਦਿਨ ਬਰਸਾਤ ਹੋਵੇ ਤਾਂ ਉਹ ਬਾਲਿਆਂ ਦੇ ਵਿੱਚੋਂ ਪਾਣੀ ਚੋਣਾ ਸ਼ੁਰੂ ਹੋ ਜਾਂਦਾ। ਤਾਂ ਇਹ ਤਾਂ 4 ਤੋਂ 5 ਦਿਨ ਲਗਾਤਾਰ ਬਰਸਾਤ ਹੋਈ ਸੀ, ਤਾਂ ਇਸ ਦੇ ਨਾਲ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਘਰ, ਉਹਨਾਂ ਪਰਿਵਾਰਾਂ ਦਾ ਕੀ ਹਾਲਾਤ ਹੁੰਦੇ ਹੋਣਗੇ ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਘਰ ਦੇ ਵਿੱਚ ਜਿਹੜਾ ਆ ਪਾਣੀ ਟਿਪ ਟਿਪ ਚੋਂਦਾ ਹੋਵੇਗਾ, ਤਾਂ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਰਾਤ ਗੁਜ਼ਾਰਦੇ ਹੋਣਗੇ। ਤਾਂ ਹੁਣ ਜਿਸ ਤਰੀਕੇ ਦਾ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਚਾਰੋਂ ਪਾਸੇ ਪੰਜਾਬ ਦੇ ਕਈ ਪਿੰਡ, ਕਈ ਇਲਾਕੇ, ਕਈ ਸ਼ਹਿਰ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਹੁਣ ਲੋਕਾਂ ਨੂੰ ਜਿਹੜੇ ਆ ਮੌਸਮ ਵਿਭਾਗ ਅਤੇ ਨਹਿਰੀ ਵਿਭਾਗ ਦੇ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਸੂਚਿਤ ਕੀਤਾ ਗਿਆ ਆ, ਸਲਾਹ ਦਿੱਤੀ ਗਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦ ਜਿਹੜਾ ਤੁਸੀਂ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਹਿਰਾਂ ਦੇ, ਦਰਿਆ ਦੇ ਹਾਲਾਤ ਬਣੇ ਹੋਏ ਨੇ, ਨਹਿਰਾਂ ਉਫਾਨ ਤੇ ਨੇ, ਛਾਲਾਂ ਮਾਰਦੇ ਨਜ਼ਰ ਆ ਰਹੇ ਨੇ, ਤਾਂ ਉਹਨਾਂ ਵੱਲੋਂ ਸੂਚਿਤ ਕੀਤਾ ਗਿਆ ਕਿ ਤੁਸੀਂ ਜਿਹੜੇ ਨੇੜਲੇ ਇਲਾਕੇ ਨੇ ਉਹਨਾਂ ਨੂੰ ਜਿਹੜੇ ਆ ਸੁਰੱਖਿਅਤ ਜਗ੍ਹਾ ਤੇ ਜਾਣ ਲਈ ਕਹਿ ਦਿੱਤਾ ਗਿਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਦੇ ਹਾਲਾਤ ਬਣਦੇ ਆ ਤੁਹਾਡੀ ਜਿਹੜੀ ਜਾਨ ਬਚਾਈ ਜਾ ਸਕੇ। ਕੈਮਰਾਮੈਨ ਪਵਨ ਦੇ ਨਾਲ ਪਰਮਿੰਦਰ ਸਿੰਘ, Dainik Savera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3 ਤੋਂ 4 ਦਿਨਾਂ ਤੱਕ ਜਿਹੜੀ ਹੈ ਲਗਾਤਾਰ ਬਰਸਾਤ ਹੋ ਰਹੀ ਹੈ, ਪੰਜਾਬ ਦੇ ਕਈ ਇਲਾਕੇ ਬਰਸਾਤ ਦੇ ਨਾਲ ਜਿਹੜੇ ਆ ਕਾਫੀ ਭਰ ਚੁੱਕੇ ਨੇ, ਕਈ ਜਿਹੜੇ ਆ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਜਿਸ ਦੇ ਨਾਲ ਜਿਹੜੇ ਆ ਰਾਵੀ ਦਰਿਆ ਦੀ ਗੱਲ ਕੀਤੀ ਜਾਵੇ, ਬਿਆਸ ਦਰਿਆ ਦੀ ਗੱਲ ਕੀਤੀ ਜਾਵੇ, ਤਾਂ ਮਾਧੋਪੁਰ ਦੇ ਵਿੱਚ ਜਿਹੜਾ ਇੱਕ ਦਰਿਆ ਆ ਉਸ ਦੀ ਗੱਲ ਕੀਤੀ ਜਾਵੇ ਤਾਂ ਉਹ ਸਾਰੇ ਦਰਿਆ ਜਿਹੜੇ ਆ ਉਫਾਨ ਤੇ ਨਜ਼ਰ ਆਉਂਦੇ ਨੇ, ਜਿਸ ਦੇ ਨਾਲ ਦੱਸਿਆ ਜਾ ਰਿਹਾ ਕਿ ਕੱਲ ਜਿਹੜੇ ਆ 4 ਫਲੱਡ ਗੇਟ ਜਿਹੜੇ ਆ ਮਾਧੋਪੁਰ ਦੇ ਟੁੱਟ ਗਏ ਸੀਗੇ, ਜਿਸ ਦੇ ਨਾਲ ਤਬਾਹੀ ਦੇ ਜਿਹੜੀ ਆ ਮੰਜ਼ਰ ਦੇਖਣ ਨੂੰ ਮਿਲਿਆ ਸੀਗਾ, ਕਿਉਂਕਿ ਉਹ ਜਿਸ ਤਰੀਕੇ ਦੇ ਨਾਲ ਹਰ ਰੋਜ਼ ਬਰਸਾਤ ਹੋ ਰਹੀ ਸੀਗੀ, ਲਗਾਤਾਰ ਦਿਨ ਰਾਤ ਬਰਸਾਤ ਹੋ ਰਹੀ ਸੀਗੀ, ਤਾਂ ਉਸ ਦੇ ਨਾਲ ਜਿਹੜੇ ਆ ਪੱਕੇ ਘਰ ਕਹਿ ਸਕਦੇ ਆ ਲੋਕਾਂ ਜਿਹੜੇ ਪੱਕੇ ਘਰ ਉਹਨਾਂ ਚੋਂ ਜਿਹੜੀ ਆ ਪਾਣੀ ਟਿਪ ਟਿਪ ਚੋਂਦਾ ਨਜ਼ਰ ਆ ਰਿਹਾ ਸੀਗਾ। ਤਾਂ ਕੱਚੇ ਘਰ ਦੀ ਗੱਲ ਹੀ ਛੱਡ ਦੋ, ਕੱਚੇ ਘਰ ਤਾਂ ਕਈ ਜਿਹੜੇ ਆ ਢਹਿ ਢੇਰੀ ਹੋ ਗਏ ਨੇ, ਕੱਚੇ ਘਰ ਦੀਆਂ ਇਮਾਰਤਾਂ ਜਿਹੜੀਆਂ ਡਿੱਗ ਚੁੱਕੀਆਂ ਸੀਗੀਆਂ, ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਉਹ ਲੋਕ ਸਿਰਫ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨਜ਼ਰ ਆਏ ਸੀਗੇ, ਹੇ ਪ੍ਰਮਾਤਮਾ ਤੂੰ ਐਡਾ ਕਹਿਰ ਨਾ ਕਰ, ਜਿਹੜੀ ਇਹ ਬਰਸਾਤ ਆ ਜਲਦੀ ਬੰਦ ਕਰ ਦੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਆ ਵੱਡੀ ਤਬਾਹੀ ਹੋ ਸਕਦੀ ਹੈ, ਕਈ ਘਰ ਹੋਰ ਜਿਹੜੇ ਕੱਚੇ ਨੇ ਉਹ ਵੀ ਡਿੱਗ ਸਕਦੇ ਨੇ। ਜਿਸ ਤੋਂ ਬਾਅਦ ਜਿਹੜੇ ਆ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਕਈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰੁਕ ਰੁਕ ਕੇ ਜਿਹੜੀ ਆ ਬਰਸਾਤ ਹੁੰਦੀ ਨਜ਼ਰ ਆਈ ਸੀਗੀ। ਤਾਂ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੱਕ ਜਿਹੜਾ ਆ ਫਿਲਹਾਲ ਤੁਸੀਂ ਮੌਸਮ ਦੇਖ ਸਕਦੇ ਹੋ ਕਿਸ ਤਰੀਕੇ ਦਾ ਮੌਸਮ ਆ, ਮੌਸਮ ਸਾਫ਼ ਹੁੰਦਾ ਨਜ਼ਰ ਆ ਰਿਹਾ। ਲੋਕਾਂ ਨੂੰ ਜਿਹੜੀ ਆ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਉਹਨਾਂ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਜਿਨ੍ਹਾਂ ਦੇ ਘਰ ਜਿਹੜੇ ਆ ਕਾਫੀ ਬਰਸਾਤ ਦੇ ਨਾਲ ਪਾਣੀ ਭਰ ਗਿਆ ਸੀਗਾ। ਤਾਂ ਲੋਕ ਜਿਹੜੇ ਆ ਰਾਤ ਨੂੰ ਸੌਣ ਲੱਗਾ ਡਰਦੇ ਸੀਗੇ ਕਿਤੇ ਇਹ ਇਮਾਰਤ ਸਾਡੇ ਉੱਤੇ ਨਾ ਡਿੱਗ ਜਾਵੇ। ਤਾਂ ਇਸ ਨੂੰ ਦੇਖਦੇ ਹੋਇਆ ਹੁਣ ਲੋਕਾਂ ਨੂੰ ਜਿਹੜੀ ਆ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਤਾਂ ਫਿਲਹਾਲ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਆ 1 ਸਤੰਬਰ ਤੱਕ ਜਿਹੜੀ ਹੈ ਬਾਰਿਸ਼ ਪੈਣ ਦੀ ਜਿਹੜੀ ਹੈ ਸੰਭਾਵਨਾ ਦੱਸੀ ਜਾ ਰਹੀ ਹੈ। ਆਉਣ ਵਾਲੇ 1 ਸਤੰਬਰ ਤੱਕ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਕਈ ਇਲਾਕਿਆਂ 'ਚ, ਕੁਝ ਇਲਾਕਿਆਂ 'ਚ ਜਿਹੜੀ ਹੈ ਲਗਾਤਾਰ ਬਰਸਾਤ ਹੋਵੇਗੀ, ਤਾਂ ਕੁਝ ਇਲਾਕੇ ਦੇ ਵਿੱਚ ਜਿਹੜੀ ਆ ਰੁਕ ਰੁਕ ਕੇ ਬਰਸਾਤ ਹੋਵੇਗੀ। ਤਾਂ ਜਿਸ ਦੇ ਨਾਲ ਲੋਕ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੋ ਰਹੀ ਸੀਗੀ ਤਾਂ ਲੋਕਾਂ ਦੇ ਕਈ ਸਾਹ ਸੁੱਕਦੇ ਨਜ਼ਰ ਆਏ ਸੀਗੇ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਘਰ ਢਹਿ ਢੇਰੀ ਹੋ ਗਏ ਸੀਗੇ, ਕਿਉਂਕਿ ਕੱਚੇ ਘਰ ਸੀਗੇ, ਬਾਲਿਆਂ ਵਾਲੀ ਛੱਤਾਂ ਨੇ। ਅਕਸਰ ਹੀ ਇੱਕ ਦਿਨ ਬਰਸਾਤ ਹੋਵੇ ਤਾਂ ਉਹ ਬਾਲਿਆਂ ਦੇ ਵਿੱਚੋਂ ਪਾਣੀ ਚੋਣਾ ਸ਼ੁਰੂ ਹੋ ਜਾਂਦਾ। ਤਾਂ ਇਹ ਤਾਂ 4 ਤੋਂ 5 ਦਿਨ ਲਗਾਤਾਰ ਬਰਸਾਤ ਹੋਈ ਸੀ। ਤਾਂ ਇਸ ਦੇ ਨਾਲ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਘਰ, ਉਹਨਾਂ ਪਰਿਵਾਰਾਂ ਦਾ ਕੀ ਹਾਲਾਤ ਹੁੰਦੇ ਹੋਣਗੇ ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਘਰ ਦੇ ਵਿੱਚ ਜਿਹੜਾ ਆ ਪਾਣੀ ਟਿਪ ਟਿਪ ਚੋਂਦਾ ਹੋਵੇਗਾ, ਤਾਂ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਰਾਤ ਗੁਜ਼ਾਰਦੇ ਹੋਣਗੇ। ਤਾਂ ਹੁਣ ਜਿਸ ਤਰੀਕੇ ਦਾ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਚਾਰੋਂ ਪਾਸੇ ਪੰਜਾਬ ਦੇ ਕਈ ਪਿੰਡ, ਕਈ ਇਲਾਕੇ, ਕਈ ਸ਼ਹਿਰ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਹੁਣ ਲੋਕਾਂ ਨੂੰ ਜਿਹੜੇ ਆ ਮੌਸਮ ਵਿਭਾਗ ਅਤੇ ਨਹਿਰੀ ਵਿਭਾਗ ਦੇ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਸੂਚਿਤ ਕੀਤਾ ਗਿਆ ਆ, ਸਲਾਹ ਦਿੱਤੀ ਗਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦੀ ਜਿਹੜਾ ਤੁਸੀਂ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਹਿਰਾਂ ਦੇ, ਦਰਿਆ ਦੇ ਹਾਲਾਤ ਬਣੇ ਹੋਏ ਨੇ, ਨਹਿਰਾਂ ਉਫਾਨ ਤੇ ਨੇ, ਛਾਲਾਂ ਮਾਰਦੇ ਨਜ਼ਰ ਆ ਰਹੇ ਨੇ, ਤਾਂ ਉਹਨਾਂ ਵੱਲੋਂ ਸੂਚਿਤ ਕੀਤਾ ਗਿਆ ਕਿ ਤੁਸੀਂ ਜਿਹੜੇ ਨੇੜਲੇ ਇਲਾਕੇ ਨੇ ਉਹਨਾਂ ਨੂੰ ਜਿਹੜੇ ਆ ਸੁਰੱਖਿਅਤ ਜਗ੍ਹਾ ਤੇ ਜਾਣ ਲਈ ਕਹਿ ਦਿੱਤਾ ਗਿਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਦੇ ਹਾਲਾਤ ਬਣਦੇ ਆ ਤੁਹਾਡੀ ਜਿਹੜੀ ਜਾਨ ਬਚਾਈ ਜਾ ਸਕੇ। ਕੈਮਰਾਮੈਨ ਪਵਨ ਦੇ ਨਾਲ ਪਰਮਿੰਦਰ ਸਿੰਘ, Dainik Savera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਜਿਸ ਤਰੀਕੇ ਦੇ ਨਾਲ ਪਿਛਲੇ 3 ਤੋਂ 4 ਦਿਨਾਂ ਤੱਕ ਜਿਹੜੀ ਹੈ ਲਗਾਤਾਰ ਬਰਸਾਤ ਹੋ ਰਹੀ ਹੈ। ਪੰਜਾਬ ਦੇ ਕਈ ਇਲਾਕੇ ਬਰਸਾਤ ਦੇ ਨਾਲ ਜਿਹੜੇ ਆ ਕਾਫੀ ਭਰ ਚੁੱਕੇ ਨੇ, ਕਈ ਜਿਹੜੇ ਆ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ, ਜਿਸ ਦੇ ਨਾਲ ਜਿਹੜੇ ਆ ਰਾਵੀ ਦਰਿਆ ਦੀ ਗੱਲ ਕੀਤੀ ਜਾਵੇ, ਬਿਆਸ ਦਰਿਆ ਦੀ ਗੱਲ ਕੀਤੀ ਜਾਵੇ, ਤਾਂ ਮਾਧੋਪੁਰ ਦੇ ਵਿੱਚ ਜਿਹੜਾ ਇੱਕ ਦਰਿਆ ਆ ਉਸ ਦੀ ਗੱਲ ਕੀਤੀ ਜਾਵੇ ਤਾਂ ਉਹ ਸਾਰੇ ਦਰਿਆ ਜਿਹੜੇ ਆ ਉਫਾਨ ਤੇ ਨਜ਼ਰ ਆਉਂਦੇ ਨੇ, ਜਿਸ ਦੇ ਨਾਲ ਦੱਸਿਆ ਜਾ ਰਿਹਾ ਕਿ ਕੱਲ ਜਿਹੜੇ ਆ 4 ਫਲੱਡ ਗੇਟ ਜਿਹੜੇ ਆ ਮਾਧੋਪੁਰ ਦੇ ਟੁੱਟ ਗਏ ਸੀਗੇ, ਜਿਸ ਦੇ ਨਾਲ ਤਬਾਹੀ ਦੇ ਜਿਹੜੀ ਆ ਮੰਜ਼ਰ ਦੇਖਣ ਨੂੰ ਮਿਲਿਆ ਸੀਗਾ, ਕਿਉਂਕਿ ਉਹ ਜਿਸ ਤਰੀਕੇ ਨਾਲ ਹਰ ਰੋਜ਼ ਬਰਸਾਤ ਹੋ ਰਹੀ ਸੀਗੀ, ਲਗਾਤਾਰ ਦਿਨ ਰਾਤ ਬਰਸਾਤ ਹੋ ਰਹੀ ਸੀਗੀ, ਤਾਂ ਉਸ ਦੇ ਨਾਲ ਜਿਹੜੇ ਆ ਪੱਕੇ ਘਰ ਕਹਿ ਸਕਦੇ ਆ ਲੋਕਾਂ ਜਿਹੜੇ ਪੱਕੇ ਘਰ ਉਹਨਾਂ ਚੋਂ ਜਿਹੜੀ ਆ ਪਾਣੀ ਟਿਪ ਟਿਪ ਚੋਂਦਾ ਨਜ਼ਰ ਆ ਰਿਹਾ ਸੀਗਾ। ਤਾਂ ਕੱਚੇ ਘਰ ਦੀ ਗੱਲ ਹੀ ਛੱਡ ਦਿਓ, ਕੱਚੇ ਘਰ ਤਾਂ ਕਈ ਜਿਹੜੇ ਆ ਢਹਿ ਢੇਰੀ ਹੋ ਗਏ ਨੇ, ਕੱਚੇ ਘਰ ਦੀਆਂ ਇਮਾਰਤਾਂ ਜਿਹੜੀਆਂ ਡਿੱਗ ਚੁੱਕੀਆਂ ਸੀਗੀਆਂ, ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਉਹ ਲੋਕ ਸਿਰਫ ਪਰਮਾਤਮਾ ਅੱਗੇ ਅਰਦਾਸ ਕਰਦੇ ਨਜ਼ਰ ਆਏ ਸੀਗੇ, ਹੇ ਪਰਮਾਤਮਾ ਤੂੰ ਐਡਾ ਕਹਿਰ ਨਾ ਕਰ, ਜਿਹੜੀ ਇਹ ਬਰਸਾਤ ਆ ਜਲਦੀ ਬੰਦ ਕਰ ਦੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਆ ਵੱਡੀ ਤਬਾਹੀ ਹੋ ਸਕਦੀ ਆ, ਕਈ ਘਰ ਹੋਰ ਜਿਹੜੇ ਕੱਚੇ ਨੇ ਉਹ ਵੀ ਡਿੱਗ ਸਕਦੇ ਨੇ। ਜਿਸ ਤੋਂ ਬਾਅਦ ਜਿਹੜੇ ਆ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਕਈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਰੁਕ ਰੁਕ ਕੇ ਜਿਹੜੀ ਆ ਬਰਸਾਤ ਹੁੰਦੀ ਨਜ਼ਰ ਆਈ ਸੀਗੀ। ਤਾਂ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੱਕ ਜਿਹੜਾ ਆ ਫਿਲਹਾਲ ਤੁਸੀਂ ਮੌਸਮ ਦੇਖ ਸਕਦੇ ਹੋ ਕਿਸ ਤਰੀਕੇ ਦਾ ਮੌਸਮ ਆ, ਮੌਸਮ ਸਾਫ਼ ਹੁੰਦਾ ਨਜ਼ਰ ਆ ਰਿਹਾ, ਲੋਕਾਂ ਨੂੰ ਜਿਹੜੀ ਆ ਕੁਝ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਉਹਨਾਂ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਜਿਨ੍ਹਾਂ ਦੇ ਘਰ ਜਿਹੜੇ ਆ ਕਾਫੀ ਬਰਸਾਤ ਦੇ ਨਾਲ ਪਾਣੀ ਭਰ ਗਿਆ ਸੀਗਾ। ਤਾਂ ਲੋਕ ਜਿਹੜੇ ਆ ਰਾਤ ਨੂੰ ਸੌਣ ਲੱਗਾ ਡਰਦੇ ਸੀਗੇ ਕਿਤੇ ਇਹ ਇਮਾਰਤ ਸਾਡੇ ਉੱਤੇ ਨਾ ਡਿੱਗ ਜਾਵੇ। ਤਾਂ ਇਸ ਨੂੰ ਦੇਖਦੇ ਹੋਇਆ ਹੁਣ ਲੋਕਾਂ ਨੂੰ ਜਿਹੜੀ ਆ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਤਾਂ ਫਿਲਹਾਲ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਵੱਲੋਂ ਜਿਹੜੀ ਆ 1 ਸਤੰਬਰ ਤੱਕ ਜਿਹੜੀ ਹੈ ਬਾਰਿਸ਼ ਪੈਣ ਦੀ ਜਿਹੜੀ ਹੈ ਸੰਭਾਵਨਾ ਦੱਸੀ ਜਾ ਰਹੀ ਹੈ। ਆਉਣ ਵਾਲੇ 1 ਸਤੰਬਰ ਤੱਕ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਕਈ ਇਲਾਕਿਆਂ 'ਚ, ਕੁਝ ਇਲਾਕਿਆਂ 'ਚ ਜਿਹੜੀ ਹੈ ਲਗਾਤਾਰ ਬਰਸਾਤ ਹੋਵੇਗੀ, ਤਾਂ ਕੁਝ ਇਲਾਕੇ ਦੇ ਵਿੱਚ ਜਿਹੜੀ ਆ ਰੁਕ ਰੁਕ ਕੇ ਬਰਸਾਤ ਹੋਵੇਗੀ। ਤਾਂ ਜਿਸ ਦੇ ਨਾਲ ਲੋਕ ਦੱਸਦੇ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੋ ਰਹੀ ਸੀਗੀ ਤਾਂ ਲੋਕਾਂ ਦੇ ਕਈ ਸਾਹ ਸੁੱਕਦੇ ਨਜ਼ਰ ਆਏ ਸੀਗੇ, ਕਿਉਂਕਿ ਕਈ ਇਲਾਕਿਆਂ ਦੇ ਵਿੱਚ ਘਰ ਢਹਿ ਢੇਰੀ ਹੋ ਗਏ ਸੀਗੇ, ਕਿਉਂਕਿ ਕੱਚੇ ਘਰ ਸੀਗੇ, ਬਾਲਿਆਂ ਵਾਲੀ ਛੱਤਾਂ ਨੇ। ਅਕਸਰ ਹੀ ਇੱਕ ਦਿਨ ਬਰਸਾਤ ਹੋਵੇ ਤਾਂ ਉਹ ਬਾਲਿਆਂ ਦੇ ਵਿੱਚੋਂ ਪਾਣੀ ਚੋਣਾ ਸ਼ੁਰੂ ਹੋ ਜਾਂਦਾ। ਤਾਂ ਇਹ ਤਾਂ 4 ਤੋਂ 5 ਦਿਨ ਲਗਾਤਾਰ ਬਰਸਾਤ ਹੋਈ ਸੀ, ਤਾਂ ਇਸ ਦੇ ਨਾਲ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਘਰ, ਉਹਨਾਂ ਪਰਿਵਾਰਾਂ ਦਾ ਕੀ ਹਾਲਾਤ ਹੁੰਦੇ ਹੋਣਗੇ ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਘਰ ਦੇ ਵਿੱਚ ਜਿਹੜਾ ਆ ਪਾਣੀ ਟਿਪ ਟਿਪ ਚੋਂਦਾ ਹੋਵੇਗਾ, ਤਾਂ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਰਾਤ ਗੁਜ਼ਾਰਦੇ ਹੋਣਗੇ। ਤਾਂ ਹੁਣ ਜਿਸ ਤਰੀਕੇ ਦਾ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਚਾਰੋਂ ਪਾਸੇ ਪੰਜਾਬ ਦੇ ਕਈ ਪਿੰਡ, ਕਈ ਇਲਾਕੇ, ਕਈ ਸ਼ਹਿਰ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਹੁਣ ਲੋਕਾਂ ਨੂੰ ਜਿਹੜੇ ਆ ਮੌਸਮ ਵਿਭਾਗ ਅਤੇ ਨਹਿਰੀ ਵਿਭਾਗ ਦੇ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਸੂਚਿਤ ਕੀਤਾ ਗਿਆ ਆ, ਸਲਾਹ ਦਿੱਤੀ ਗਈ ਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦ ਜਿਹੜਾ ਤੁਸੀਂ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਹਿਰਾਂ ਦੇ, ਦਰਿਆ ਦੇ ਹਾਲਾਤ ਬਣੇ ਹੋਏ ਨੇ, ਨਹਿਰਾਂ ਉਫਾਨ ਤੇ ਨੇ, ਛਾਲਾਂ ਮਾਰਦੇ ਨਜ਼ਰ ਆ ਰਹੇ ਨੇ, ਤਾਂ ਉਹਨਾਂ ਵੱਲੋਂ ਸੂਚਿਤ ਕੀਤਾ ਗਿਆ ਕਿ ਤੁਸੀਂ ਜਿਹੜੇ ਨੇੜਲੇ ਇਲਾਕੇ ਨੇ ਉਹਨਾਂ ਨੂੰ ਜਿਹੜੇ ਆ ਸੁਰੱਖਿਅਤ ਜਗ੍ਹਾ ਤੇ ਜਾਣ ਲਈ ਕਹਿ ਦਿੱਤਾ ਗਿਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਦੇ ਹਾਲਾਤ ਬਣਦੇ ਆ, ਤੁਹਾਡੀ ਜਿਹੜੀ ਜਾਨ ਬਚਾਈ ਜਾ ਸਕੇ। ਕੈਮਰਾਮੈਨ ਪਵਨ ਦੇ ਨਾਲ ਪਰਮਿੰਦਰ ਸਿੰਘ, Dainik Savera ਟੀਵੀ, ਜਲੰਧਰ।